ਹਾਂਜੀ ਬਾਈ ਜੀ ਇਹ ਕੁੱਦੂ ਵਾਲੀ ਦੀ ਗੱਲ ਹੈਗੀ ਪਿੰਡ ਕੁੱਦੂ ਵਾਲਾ ਜ਼ਿਲ੍ਹਾ ਮਾਨਸਾ ਵੀ ਕੱਲ ਜੋ ਰਾਤ ਦੀਵਾਲੀ ਕਰਕੇ ਬੱਚਿਆਂ ਨੇ ਆਹ ਤੋਪੜੇ ਦੇ ਵਿੱਚ ਜਿਹੜਾ ਪਟਾਖਾ ਪੈਂਦਾਗਾ ਉਹਦੇ ਰਾਹੀਂ ਬੜਾਕਾ ਚਲਾਇਆ ਸੀਗਾ ਤੁਸੀਂ ਲਹੂ ਦੇਖ ਲਓ ਥੱਲੇ ਤੇ ਬੱਚੇ ਦਾ ਹੱਥ ਹੀ ਗੁੱਟੀ ਕਟਿਆ ਗਿਆ ਵੀ ਇੰਨੀ ਜ਼ਿਆਦਾ ਪਾਵਰ ਸੀ ਵੀ ਤੁਸੀਂ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ ਆਹ ਪਟਾਖਾ ਬਿਲਕੁਲ ਹੀ ਨਹੀਂ ਵਰਤਣਾ ਆਹ ਦੇਖ ਲਓ ਜੀ ਆਹ ਕੌਲਾ ਇੱਥੋਂ ਪੱਟਦਾ ਇਧਰਲੇ ਪਾਸੇ ਦਿਖਾਉਂਦੇ ਨੇ ਤੁਹਾਨੂੰ ਅਗਲੇ ਪਾਸੇੋਂ ਜਮਈ ਪਟਦਾ ਤੇ ਬੱਚਾ ਜੀ ਦਾਖਲਾ ਬਠੰਡੇ ਥੱਲੇ ਧਿਆਨ ਕਰ ਲੋ ਤੁਸੀਂ ਇਹ ਸਾਰੇ ਦੇਖੋ ਕਿਵੇਂ ਪੱਥਰ ਪਟਦਾ ਇਹ ਪोटाश ਬਹੁਤ ਖਤਰਨਾਕ ਚੀਜ਼ ਹੈ ਬੱਚਿਆਂ ਨੂੰ ਇੰਨਾਂ ਚੀਜ਼ਾਂ ਤੋਂ ਦੂਰ ਰੱਖਿਆ ਜਾਵੇ ਕਿ ਬੱਚੇ ਦਾ ਜੀ ਤੁਸੀਂ ਇਹ ਮੰਨ ਕੇ ਚੱਲੋ ਆ ਦੇਖੋ ਲਹੂ ਬੱਚੇ ਦਾ ਜੀ ਰਾਤ ਬਲੱਡ ਵੀ ਘਟ ਗਿਆ ਕਹਿੰਦੇ ਬਲੱਡ ਵੀ ਦਿੱਤਾ ਡਾਕਟਰਾਂ ਨੇ ਪਰ ਅਸੀਂ ਬੇਨਤੀ ਕਰਦੇ ਹਾਂ ਵੀ ਬੱਚਿਆਂ ਦਾ ਜੀ ਖਾਸ ਕਰਕੇ ਧਿਆਨ ਰੱਖਿਆ ਜਾਵੇ ਬੱਚਿਆਂ ਨੂੰ ਪੜਾਕੇ ਤਾਂ ਬਿਲਕੁਲ ਵੀ ਨਾ ਦਿਓ ਆਸਤਵਾਜੀ ਆ ਜਿਵੇਂ ਕੋਈ ਫੁੱਲ ਝੜੀ ਹੈ ਜਾਂ ਚਰਖੀ ਹੈਗੀ ਇਹ ਚੀਜ਼ਾਂ ਚਲਾਈਆਂ ਜਾਣ ਪਰ ਆਹ ਚੀਜ਼ ਤੋਂ ਬੱਚੇ ਨੂੰ ਹਮੇਸ਼ਾ ਦੂਰ ਰੱਖਿਆ ਕਿਉਂਕਿ ਕੱਲੇ ਕੱਲੇ ਬੱਚੇ ਆ ਸਭ ਦੇ ਯਾਰ ਦੀਵਾਲੀ ਹੈ ਤਿਹਾਰ ਆ ਜਿਹੜਾ ਕਿ ਮਤਲਬ ਆਪਾਂ ਕਹਿੰਦੇ ਆ ਵੀ ਖੁਸ਼ੀਆਂ ਬਦਲ ਜਾਂਦੀਆਂ ਨੇ ਬੱਚਾ ਜੀ ਐਡਮਟ ਆ ਜੀ ਬਠੰਡੇ ਤੇ ਬੋਟਾ ਜਿਹੜਾ ਬੱਚੇ ਦਾ ਕੱਟ ਦਿੱਤਾ ਗਿਆ